ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਾਰਿਆਂ ਨੂੰ ਮੈਸੇਜ ਲੱਗ ਚੁੱਕਿਆ ਹਰ ਇੱਕ ਪਲੇਟਫਾਰਮ ਤੋਂ। ਤੁਹਾਨੂੰ ਪਤਾ ਹੈ ਕਿ ਅਠਾਈ ਤਰੀਕ ਨੂੰ, ਅਠਾਈ ਸਤੰਬਰ ਨੂੰ ਪੀ ਐੱਸ ਟੈੱਟ ਯੂਨੀਅਨ ਵੱਲੋਂ ਨੋਟੀਫਿਕੇਸ਼ਨ ਕਢਵਾਉਣ ਦੇ ਲਈ ਧਰਨਾ ਰੱਖਿਆ ਗਿਆ, ਰੋਸ ਮਾਰਚ ਰੱਖਿਆ ਗਿਆ। ਵੇਰਕਾ ਪਲਾਂਟ ਸੰਗਰੂਰ ਦੇ ਵਿੱਚ ਜਿਹੜਾ ਹੈ ਉੱਥੋਂ ਇਕੱਠੇ ਹੋ ਕੇ ਸੀਐਮ ਰਿਹਾਇਸ਼ ਤੱਕ ਜਿਹੜਾ ਹੈ ਇਹ ਆਪਾਂ ਰੋਸ ਮਾਰਚ ਕਰਨਾ। ਸੋ ਉਸ ਦਿਨ E T T TET pass union E T T ਦੀਆਂ ਪੋਸਟਾਂ ਨੂੰ ਲੈ ਕੇ, master cadre union master cadre ਦੀਆਂ ਪੋਸਟਾਂ ਨੂੰ ਲੈ ਕੇ ਜਿਹੜੇ ਆ ਉਹ ਵੀ ਰੋਸ ਮਾਰਚ ਕਰ ਰਹੇ ਆ। ਸੋ ਇਹ ਸਾਰਿਆਂ ਦਾ ਰਾਈਟ ਹੈ। ਸੋ ਅੱਜ ਤੁਹਾਡੇ ਨਾਲ ਇਹ ਵੀਡੀਓ ਪਾਉਣ ਦਾ ਮਕਸਦ, ਕੱਲ ਪਰਸੋਂ ਜਿਹੜੀ ਆਪਾਂ ਇੱਕ ਲਾਈਵ ਕੀਤਾ ਸੀਗਾ, ਲਾਈਵ ਦੇ ਵਿੱਚ ਮੈਂ ਤੁਹਾਨੂੰ ਇਹ ਕਿਹਾ ਸੀਗਾ ਕਿ ਪ੍ਰੋਪਰ ਡਿਊਟੀਆਂ ਔਰ ਪ੍ਰੋਪਰ ਟੀਮ ਦੇ ਲਈ ਜਿਹੜਾ ਬਹੁਤ ਜ਼ਰੂਰੀ ਹੈ। ਪਰ ਮੈਨੂੰ ਇਹ ਲੱਗਦਾ ਕਿ ਤੁਹਾਨੂੰ ਇਹ ਚੀਜ਼ਾਂ ਹਜੇ ਵੀ ਕਿਤੇ ਨਾ ਕਿਤੇ ਮਜ਼ਾਕ ਲੱਗਦੀਆਂ। ਤਾਂ ਇੱਕ ਚੀਜ਼ ਮੇਰੀ ਹਮੇਸ਼ਾ ਤੁਸੀਂ ਇਹ ਤੁਸੀਂ ਬਾਅਦ ਦੇ ਵਿੱਚ ਯਾਦ ਕਰੋਗੇ, ਕਹਿੰਦੇ ਨਾ ਇੱਕ ਵਾਰ ਦਾ ਲੰਘਿਆ ਸਮਾਂ ਦੁਬਾਰਾ ਹੱਥ ਨਹੀਂ ਆਉਂਦਾ। ਤਾਂ ਇਹ ਚੀਜ਼ ਕਿਤੇ ਨਾ ਕਿਤੇ ਉਹ ਚੀਜ਼ ਹੋ ਜਾਣੀ ਹੈ, ਕਿਉਂਕਿ ਜਦੋਂ ਤੁਸੀਂ ਤੁਹਾਨੂੰ ਹਰ ਇੱਕ ਚੀਜ਼ ਤੋਂ ਅਸੀਂ ਦੱਸਤਾ ਕਿ ਆਪਾਂ ਪੀ ਐੱਸ ਟੈੱਟ ਯੂਨੀਅਨ ਦੇ ਨੋਟੀਫਿਕੇਸ਼ਨ ਨੂੰ ਲੈ ਕੇ ਆਪਾਂ ਰੋਸ ਮਾਰਚ ਕਰਨਾ ਹੈ, ਹਨਾ। ਲਾਸਟ ਜੇ ਮੈਂ ਥੋੜ੍ਹਾ ਜਿਹਾ ਆਪਾਂ ਹਿਸਟਰੀ ਵੀ ਤੁਹਾਨੂੰ ਦੱਸ ਦਿੰਦੇ ਹਾਂ। ਪੀ ਐੱਸ ਟੈੱਟ ਦੋ ਹਜ਼ਾਰ ਚੌਵੀ ਦੀ ਜਦੋਂ ਲੜਾਈ ਹੋਈ ਸੀ, ਤਕਰੀਬਨ ਜ਼ਿਆਦਾ ਨਹੀਂ ਸਤਾਰਾਂ ਅਠਾਰਾਂ ਮੀਟਿੰਗਾਂ ਪੰਜਾਬ ਸਰਕਾਰ ਦੇ ਵੱਖ-ਵੱਖ ਮੰਤਰੀਆਂ ਸਾਹਿਬਾਨਾਂ ਨਾਲ ਹੋਈਆਂ, ਔਰ ਉਹਨਾਂ ਨਾਲ ਮੀਟਿੰਗਾਂ ਦੇ ਵਿੱਚ ਜੋ ਵੀ ਸਿੱਟਾ ਆਉਂਦਾ ਸੀ, ਤੁਸੀਂ ਚਾਹੇ ਇਸ ਚੈਨਲ ਦੇ ਉੱਪਰ ਪਿੱਛੇ ਜਾ ਕੇ ਚੈੱਕ ਵੀ ਕਰੋਗੇ, ਤੁਹਾਨੂੰ ਹਰ ਇੱਕ ਮੀਟਿੰਗ ਦੀ ਡਿਟੇਲਸ ਸਭ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ, ਠੀਕ ਹੈ। ਤਾਂ ਅੱਜ ਵੀ ਅਸੀਂ ਤੁਹਾਨੂੰ ਸਾਰਾ ਕੁਝ ਅਪਡੇਟ ਕਰਦੇ ਰਹਿੰਦੇ ਹਾਂ, ਸਮਾਂ ਸਮੇਂ ਦੱਸਦੇ ਰਹਿੰਦੇ ਹਾਂ। ਹੁਣ ਤੁਸੀਂ ਉਹਨਾਂ ਚੀਜ਼ਾਂ ਦੇ ਉੱਪਰ ਗੌਰ ਨਹੀਂ ਕਰਦੇ, ਹੈ ਨਾ। ਜਿਵੇਂ ਮੈਂ ਗੱਲ ਕੀਤੀ ਕਿ ਸਾਡੇ ਕੋਲ ਕਮੇਟੀ ਦੇ ਵਿੱਚ ਸੂਬਾ ਖਜ਼ਾਨਚੀ ਜਿਹੜੀ ਜਿਹਨੇ ਫੰਡ ਵਗੈਰਾ ਦੇਖਣਾ ਹੁੰਦਾ ਵੀ ਉਸ ਬੰਦੇ ਦੀ ਸਾਨੂੰ ਲੋੜ ਹੈ ਜਿਹੜਾ ਫਾਜ਼ਿਲਕਾ ਅਤੇ ਜਲਾਲਾਬਾਦ ਸਾਡੇ ਏਰੀਆ ਤੋਂ ਹੋਵੇ, ਮਤਲਬ ਕਿ ਜਿਹੜਾ ਜਿਹਦੇ ਨਾਲ ਅਸੀਂ ਰਾਬਤਾ ਰੱਖ ਸਕੀਏ ਜਾਂ ਅਸੀਂ ਉਹਨੂੰ ਮਿਲ ਸਕੀਏ, ਮੀਟਿੰਗ ਦੇ ਵਿੱਚ ਸਾਡੇ ਕੋਲ ਆ ਸਕੇ, ਸਾਨੂੰ ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਕਿੰਨਾ ਫੰਡ ਜਿਹੜਾ ਯੂਨੀਅਨ ਕੋਲ ਮੌਜੂਦ ਹੈ। ਪਰ ਸਾਨੂੰ ਨਾ ਤਾਂ ਕਿਸੇ ਨੇ ਉਸ ਤਰ੍ਹਾਂ ਮੈਸੇਜ ਕੀਤਾ ਕਿ ਅਸੀਂ ਜ਼ਿੰਮੇਵਾਰੀ ਲੈਣ ਲਈ ਤਿਆਰ ਹਾਂ। ਮੈਂ ਗਰੁੱਪਾਂ ਦੇ ਵਿੱਚ ਮੈਸੇਜ ਵੀ ਪਾਇਆ, ਪਰ ਕਿਸੇ ਨੇ ਕੋਈ ਰਿਪਲਾਈ ਨਹੀਂ ਦਿੱਤਾ। ਤਾਂ ਉਸ ਤੋਂ ਬਾਅਦ ਮੈਂ ਗੱਲ ਕੀਤੀ ਕਿ ਸਾਨੂੰ ਇੱਕ ਇਹ ਵੀ ਪਤਾ ਹੋ ਜਾਵੇ ਕਿ ਆਪਾਂ ਕਿੱਥੋਂ ਤੁਸੀਂ ਚੱਲਣਾ, ਸਾਡੇ ਤੁਸੀਂ ਨਾਲ ਜਾਣਾ ਨਹੀਂ ਜਾਣਾ, ਠੀਕ ਹੈ। ਸਾਨੂੰ ਪਤਾ ਹੋਵੇ ਕਿ ਸਾਡੀ ਗੈਦਰਿੰਗ ਕਿੰਨੀ ਹੈ, ਅਸੀਂ ਫਾਜ਼ਿਲਕਾ ਜ਼ਿਲ੍ਹੇ ਤੋਂ ਕਿੰਨੇ ਸਟੂਡੈਂਟ ਜਿਹੜੇ ਹੈ ਜਾ ਰਹੇ ਆ, ਉਸੇ ਸਬੰਧ ਦੇ ਵਿੱਚ ਆਪਾਂ ਵਹੀਕਲ ਦਾ ਪ੍ਰਬੰਧ ਕਰ ਸਕੀਏ। ਨਾ ਹੀ ਸਾਨੂੰ ਉਸ ਦਾ ਜਿਹੜਾ ਫੋਨ ਆਇਆ। ਮੇਰੇ ਕੋਲ ਤਕਰੀਬਨ ਸਤਾਰਾਂ ਅਠਾਰਾਂ ਜਿਹੜੇ ਨੰਬਰ ਪਹਿਲਾਂ ਜਿਹੜੀਆਂ ਮੀਟਿੰਗਾਂ ਪ੍ਰਤਾਪ ਬਾਗ ਦੇ ਵਿੱਚ ਕੀਤੀਆਂ ਹੋਈਆਂ ਸੀ, ਹਰ ਇੱਕ ਬੱਚੇ ਨੂੰ ਅਸੀਂ ਫੋਨ ਲਾ ਕੇ ਪੁੱਛਿਆ, ਹਰ ਇੱਕ ਬੱਚੇ ਨੂੰ ਮੈਸੇਜ ਲਗਾਇਆ। ਉਹਨਾਂ ਨੇ ਸਾਨੂੰ ਇਹ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਸ਼ਾਮ ਨੂੰ, ਉਹਨਾਂ ਨੂੰ ਮੈਂ ਜਦੋਂ ਗੱਲ ਹੋਈ ਤਾਂ ਉਹਨਾਂ ਨੂੰ ਮੈਂ ਇਹ ਕਿਹਾ ਸੀਗਾ ਤੁਸੀਂ ਸ਼ਾਮ ਨੂੰ ਮੈਨੂੰ ਮੈਸੇਜ ਕਰਕੇ ਦੱਸਣਾ ਕਿੰਨੇ ਬੱਚੇ ਤੁਸੀਂ ਕਿੱਥੋਂ ਜਾ ਰਹੇ ਹੋ, ਤਾਂ ਕਿ ਅਸੀਂ ਕੋਈ ਵਹੀਕਲ ਦਾ ਪ੍ਰਬੰਧ ਕਰ ਸਕੀਏ। ਨਾ ਹੀ ਸਾਨੂੰ ਉਹਨਾਂ ਦਾ ਕੋਈ ਫੋਨ ਮੈਸੇਜ ਆਇਆ, ਠੀਕ ਹੈ। ਤਾਂ ਤੁਸੀਂ ਸਾਨੂੰ ਫੋਨ ਤੇ ਮੈਸੇਜ ਕਰ ਲੈਂਦੇ ਹੋ ਕਿ ਪੀ ਐੱਸ ਟੈੱਟ ਦਾ ਨੋਟੀਫਿਕੇਸ਼ਨ ਕਦੋਂ ਆਊਗਾ, ਪੇਪਰ ਕਦੋਂ ਹੋਊਗਾ। ਭਾਈ ਹਜੇ ਤਾਂ ਸਾਡੀ ਮੀਟਿੰਗ ਨਹੀਂ ਹੋਈ, ਅਸੀਂ ਤੁਹਾਨੂੰ ਕਿਵੇਂ ਦੱਸੀਏ ਵੀ ਪੀ ਐੱਸ ਟੈੱਟ ਦਾ ਪੇਪਰ ਕਦੋਂ ਹੋਣਾ। ਤੇ ਨਾਲੇ ਜਿਹੜੇ ਤੁਹਾਨੂੰ ਇਹ ਭੁਲੇਖੇ ਪਏ ਹੋਏ ਨੇ ਕਿ ਪੇਪਰ ਦਾ ਪੀ ਐੱਸ ਟੈੱਟ ਦਾ ਪੇਪਰ ਦਸੰਬਰ ਮਹੀਨੇ 'ਚ ਹੈ, ਇਹ ਭੁਲੇਖੇ ਕੱਢ ਦਿਓ। ਮੈਂ ਤੁਹਾਨੂੰ ਸਪਸ਼ਟ ਕਹਿ ਰਿਹਾ, ਜੇ ਅਠਾਈ ਤਰੀਕ ਨੂੰ ਤੁਸੀਂ ਸਾਥ ਨਹੀਂ ਦੇਣਾ ਪੀ ਐੱਸ ਟੈੱਟ ਯੂਨੀਅਨ ਦਾ, ਨਾਲ ਨਹੀਂ ਖੜਨਾ, ਨਾਲ ਸਾਡੇ ਮੋਢੇ ਨਾਲ ਮੋਢਾ ਲਾ ਕੇ ਨਹੀਂ ਚੱਲਣਾ, ਤਾਂ ਪੇਪਰ ਤੁਹਾਨੂੰ ਭੁੱਲ ਜਾਓ, ਦਸੰਬਰ ਭੁੱਲ ਜਾਓ, ਤਾਂ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਪੇਪਰ ਐਂਡ ਤੇ ਜਾ ਕੇ ਆਊਗਾ। ਜੇ ਪੋਸਟ ਆ ਗਈਆਂ ਮਾਸਟਰ ਕੈਡਰ ਦੀਆਂ ਤਾਂ ਤੁਸੀਂ ਤੁਹਾਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ। ਤਾਂ ਇਸ ਕਰਕੇ ਸਾਡੀ ਬੇਨਤੀ ਹੈ, ਮੈਂ ਅੱਜ ਇਹ ਲਾਸਟ ਵੀਡੀਓ ਪਾ ਰਿਹਾ। ਇਸ ਵੀਡੀਓ ਤੋਂ ਬਾਅਦ ਤੁਹਾਨੂੰ ਕੋਈ ਪੀ ਐੱਸ ਟੈੱਟ ਦੇ ਧਰਨੇ ਪ੍ਰਤੀ ਮੈਂ ਕੋਈ ਵੀਡੀਓ ਨਹੀਂ ਦੂਜਾ ਪਾਊਂਗਾ। ਤਾਂ ਮੈਂ ਸਪਸ਼ਟ ਕਹਿ ਰਿਹਾ, ਅਗਰ ਤੁਸੀਂ ਸਾਡਾ ਸਾਥ ਨਹੀਂ ਦੇਣਾ, ਸਾਡੇ ਨਾਲ ਨਹੀਂ ਜੁੜਨਾ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ ਤੁਰਨਾ, ਸਾਡਾ ਕਮੇਟੀ ਦੇ ਵਿੱਚ ਨਹੀਂ ਆਉਣਾ, ਜਾਂ ਤੁਸੀਂ ਧਰਨੇ ਤੇ ਜਾਣ ਲਈ ਰੈਡੀ ਨਹੀਂ, ਮੈਂ ਤੁਹਾਨੂੰ ਇਹ ਵੀ ਨਹੀਂ ਕਹਿੰਦਾ ਕਿ ਤੁਸੀਂ ਹਰ ਇੱਕ ਬੰਦਾ ਆਓ। ਚਲੋ ਮੈਂ ਸਾਰਾ ਕੁਛ ਮੈਨੇਜ ਕਰ ਰਿਹਾ, ਕਿਉਂਕਿ ਇੱਕ ਨਵੀਂ ਕਮੇਟੀ ਬਣੀ, ਹਜੇ ਤੱਕ ਆਪਾਂ ਕਮੇਟੀ ਦੀ ਚੋਣ ਵੀ ਨਹੀਂ ਕੀਤੀ, ਹੈ ਨਾ। ਹਰ ਇੱਕ ਚੀਜ਼ ਨੂੰ ਮੈਂ ਦੇਖ ਰਿਹਾ, ਮੈਂ ਮੈਂ ਹੀ ਕਾਲ ਕਰ ਰਿਹਾ ਸਾਰੇ ਬੱਚਿਆਂ ਨੂੰ, ਹੈ ਨਾ, ਮੈਂ ਹੀ ਅੱਗੇ ਵਹੀਕਲ ਦਾ ਪ੍ਰਬੰਧ ਦੇਖਣਾ, ਮੈਂ ਹੀ ਅਕੈਡਮੀਆਂ ਦੇ ਵਿੱਚ ਵਿਜ਼ਿਟ ਕਰਨਾ। ਤਾਂ ਯਾਰ ਇਕੱਲਾ ਬੰਦਾ ਕਿੱਦੇ ਕਿੱਦੇ ਭੱਜ ਲੂਗਾ? ਤਾਂ ਇਹ ਇੱਕ ਟੀਮ ਦਾ ਕੰਮ ਹੈ ਜਿਹੜਾ ਸਾਰਿਆਂ ਨੂੰ ਵੰਡ ਕੇ ਹੀ ਕੀਤਾ ਜਾਣਾ, ਤਾਂ ਵੰਡ ਕੇ ਹੀ ਹੋ ਸਕਦਾ, ਠੀਕ ਹੈ। ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਦਿਨ ਹੈਗੇ ਨੇ ਥੋੜ੍ਹੇ, ਅੱਜ ਬੁੱਧਵਾਰ ਦਾ ਸਮਾਂ ਹੋ ਚੁੱਕਿਆ ਅਤੇ ਐਤਵਾਰ ਆਪਣਾ ਅਠਾਈ ਤਰੀਕ ਬਣਦੀ ਹੈ। ਜੇ ਤੁਸੀਂ ਸਾਰੇ ਸਾਥ ਦਿਓਗੇ ਤਾਂ ਆਪਾਂ ਅਠਾਈ ਤਰੀਕ ਨੂੰ ਧਰਨਾ ਲਾਵਾਂਗੇ, ਨਹੀਂ ਤਾਂ ਇਹ ਧਰਨਾ ਅਸੀਂ ਬਿਲਕੁਲ ਕਹਿ ਰਹੇ ਹਾਂ ਵੀ ਕੈਂਸਲ ਕਰ ਦਿਆਂਗੇ। ਤਾਂ ਇਸ ਤੋਂ ਬਾਅਦ ਅਸੀਂ ਧਰਨਾ ਵੀ ਨਹੀਂ ਰੱਖਣਾ, ਕੋਈ ਕੁਛ ਨਹੀਂ ਕੀਤਾ ਜਾਊਗਾ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਚਾਹੁੰਦੇ ਆ ਕਿ ਪੀ ਐੱਸ ਟੈੱਟ ਦਾ ਪੇਪਰ ਹੋਵੇ ਦਸੰਬਰ ਮਹੀਨੇ ਵਿੱਚ, ਦਸੰਬਰ ਮਹੀਨੇ 'ਚ ਕਰਵਾਉਣ ਵਾਸਤੇ ਆਪਾਂ ਨੂੰ ਦੋ ਤਿੰਨ ਐਕਸ਼ਨ ਇਸ ਤਰ੍ਹਾਂ ਦੇ ਲੈਣੇ ਪੈਣਗੇ, ਔਰ ਅਠਾਈ ਵਾਲਾ ਐਕਸ਼ਨ ਬਹੁਤ ਜ਼ਰੂਰੀ ਹੈ। ਜੇ ਅਠਾਈ ਤਰੀਕ ਦਾ ਆਪਣਾ ਧਰਨਾ ਲੱਗੂਗਾ, ਫਿਰ ਜਾ ਕੇ ਆਪਾਂ ਜਿਹੜਾ ਦਸੰਬਰ ਦੇ ਵਿੱਚ ਪੇਪਰ ਹੋਊਗਾ, ਇੱਕ ਸੌ ਇੱਕ ਪਰਸੈਂਟ ਹੋਊਗਾ। ਜੇ ਆਪਣਾ ਅਠਾਈ ਵਾਲਾ ਧਰਨਾ ਨਹੀਂ ਲੱਗਦਾ ਤਾਂ ਦਸੰਬਰ ਮਹੀਨਾ ਭੁੱਲ ਜਾਓ, ਦੋ ਹਜ਼ਾਰ ਛੱਬੀ ਦਾ ਦਸੰਬਰ ਲਾ ਲਓ ਫਿਰ। ਤਾਂ ਮਾਸਟਰ ਕੈਡਰ ਦੀ ਪੋਸਟਾਂ ਤਾਂ ਆ ਜਾਣੀ ਹੈ। ਮਾਸਟਰ ਕੈਡਰ ਵਾਲਿਓ, ਇਸ ਚੀਜ਼ ਦੇ ਉੱਪਰ ਗੌਰ ਕਰਿਓ, ਇਹਨੂੰ ਤੁਸੀਂ ਲਾਈਟਲੀ ਨਾ ਲਿਓ, ਇਹਨੂੰ ਇਹਨੂੰ ਇਹਦੇ ਉੱਪਰ ਇਸ ਚੀਜ਼ ਨੂੰ ਪੂਰਾ ਸਮਝਿਓ ਧਿਆਨ ਨਾਲ ਕਿ ਅਸੀਂ ਕਿਹਨਾਂ ਲਈ ਖੜ੍ਹੇ ਹਾਂ, ਅਸੀਂ ਕਿਹਨਾਂ ਲਈ ਜਿਹੜਾ ਹੈ ਤੁਹਾਨੂੰ ਬੇਨਤੀ ਪ੍ਰਵਾਨ ਬੇਨਤੀ ਕਰ ਰਹੇ ਹਾਂ ਕਿ ਆਹ ਬੇਨਤੀ ਹੈ ਭਾਈ, ਤੁਸੀਂ ਜੇ ਆਹ ਕੰਮ ਕਰੋਗੇ ਤਾਂ ਇਹ ਕੰਮ ਹੋਣਾ ਹੈ, ਠੀਕ ਹੈ। ਈ ਟੀ ਟੀ ਦੀਆਂ ਪੋਸਟਾਂ ਚਲੋ ਥੋੜ੍ਹੇ ਜਿਹੇ ਹਜੇ ਉਹ ਯੂਨੀਅਨ ਉਹ ਵੀ ਐਫਰਟਸ ਕਰ ਰਹੀ ਹੈ, ਮੈਂ ਇਹ ਨਹੀਂ ਕਹਿੰਦਾ ਕਿ ਉਹ ਵੀ ਆ ਨਹੀਂ ਆ ਸਕਦੀਆਂ, ਉਹ ਵੀ ਜਿਹੜਾ ਹੈ ਕੰਟੀਨਿਊ ਉਹਨਾਂ ਦੀਆਂ ਜਿਹੜੇ ਹੈ ਪ੍ਰੋਟੈਸਟ ਵਗੈਰਾ ਚੱਲ ਰਿਹਾ। ਬਈ ਸਰਕਾਰ ਕੋਲ ਰਿਪੋਰਟਾਂ ਤਾਂ ਜਾ ਹੀ ਰਹੀਆਂ, ਸੀ I D ਦੇ ਥਰੂ ਰਿਪੋਰਟਾਂ ਤਾਂ ਜਾ ਹੀ ਰਹੀਆਂ। ਅੱਜ ਮੈਨੂੰ ਚਾਰ ਤੋਂ ਪੰਜ ਇੰਟੈਲੀਜੈਂਸ ਅਫੀਸਰ ਦਾ ਫੋਨ ਆਇਆ, ਉਹ ਸਾਡੇ ਕੋਲ ਪੁੱਛਦੇ ਆ ਭਾਈ ਤੁਸੀਂ ਕਿੰਨੇ ਜਣੇ ਆਓਗੇ, ਅਸੀਂ ਕੀ ਜਵਾਬ ਦਈਏ, ਸਾਡੇ ਕੋਲ ਕੋਈ ਡਾਟਾ ਹੀ ਨਹੀਂ।
ਤਾਂ ਫਿਰ ਉਹੀ ਗੱਲ ਹੈ ਕਿ ਜਦੋਂ ਲਾਈਨ 'ਚ ਲੱਗੇ ਹੋਏ ਆ ਤਾਂ ਅੱਜ ਤੁਹਾਡਾ ਲੋੜ ਹੈ ਕਿ ਤੁਸੀਂ ਪਿੱਛੇ ਆ ਕੇ ਖੜ੍ਹਨਾ। ਜਦੋਂ ਅਸੀਂ ਸਾਈਡ 'ਤੇ ਹੋ ਗਏ ਤਾਂ ਤੁਹਾਡੇ ਕੋਲ ਤਾਂ ਕੋਈ ਰਸਤਾ ਵੀ ਨਹੀਂ ਲੱਭ ਬਚਣਾ। ਤਾਂ ਮੈਂ ਇੱਕ ਚੀਜ਼ ਹੋਰ ਵੀ ਬੇਨਤੀ ਕਰਦਾ, ਕਿਉਂਕਿ ਇਹ ਆਪਾਂ ਨੂੰ ਆਪ ਸਮਝਣਾ ਪੈਣਾ ਕਿ ਸਾਡੇ ਲਈ ਆਹ ਜ਼ਰੂਰੀ ਹੈ, ਸਾਡੇ ਲਈ ਆਹ ਚੀਜ਼ਾਂ ਦੇ ਲਈ ਸਾਨੂੰ ਆਹ ਚੀਜ਼ਾਂ ਕਰਨੀਆਂ ਪੈਣਗੀਆਂ। ਕਿਸੇ ਦੇ ਕਹੇ, ਕਿਉਂਕਿ ਕਈ ਹੁੰਦੇ ਨੇ ਬਹੁਤ ਜ਼ਿਆਦਾ ਉਹ ਚੀਜ਼ ਹੁੰਦੀ ਹੈ ਕਿ ਸਾਨੂੰ ਤਾਂ ਸਾਡਾ ਉਹ ਪਰਸਨ ਕਹੇਗਾ ਤਾਂ ਅਸੀਂ ਜਾਣਾ, ਜਾਂ ਸਾਡਾ ਆਹ ਸਰ ਜਾਊਗਾ ਤਾਂ ਅਸੀਂ ਤਾਂ ਜਾਣਾ। ਠੀਕ ਹੈ, ਐਤਵਾਰ ਦਾ ਦਿਨ ਹੈ, ਠੀਕ ਹੈ, ਬਠਿੰਡੇ ਤੋਂ ਵੀ ਕੋਈ ਜਿਹੜਾ ਹੈ ਟੈਟ ਬਜਰ ਅਕੈਡਮੀ ਹੈ, ਅਰੋੜਾ ਕਲਾਸਿਸ ਹੈ, ਸਾਰਿਆਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਅਸੀਂ ਵਿਜ਼ਿਟ ਕਰੀਏ। ਜੇ ਸਾਡੇ ਕੋਲ ਵਿਜ਼ਿਟ ਨਹੀਂ ਵੀ ਕੀਤਾ ਗਿਆ ਤਾਂ ਤੁਸੀਂ ਯਾਰ ਸਾਡੇ ਨੰਬਰ ਤੁਹਾਨੂੰ ਦਿੱਤੇ ਹੋਏ ਨੇ, ਮੈਂ ਨੰਬਰ ਬੋਲ ਕੇ ਦੱਸ ਰਿਹਾ, ਮੈਂ ਚੀਜ਼ ਰਿਪੀਟ ਕਰ ਰਿਹਾ। ਮੇਰਾ ਨੰਬਰ ਹੈ six two eight zero two double six four nine six, ਬਾਹਠ ਅੱਠ ਸੌ ਦੋ ਛਿਆਹਠ ਚਾਰ ਸੌ ਛਿਆਨਵੇਂ। ਮੇਰਾ ਨੰਬਰ ਤੁਹਾਨੂੰ ਚੈਨਲ ਦੇ ਉੱਪਰ ਹਰ ਇੱਕ ਪਲੇਟਫਾਰਮ 'ਤੇ ਮਿਲ ਜੂਗਾ, ਚਾਹੇ ਉਹ ਇੰਸਟਾ ਅਕਾਊਂਟ ਹੋਵੇ, ਚਾਹੇ ਉਹ ਚੈਨ ਯੂਟਿਊਬ ਚੈਨਲ ਹੈ ਜਿਹਦੇ ਤੋਂ ਤੁਸੀਂ ਸਾਨੂੰ ਦੇਖ ਪਾ ਰਹੇ ਹੋ। ਮੈਂ ਇਹ ਤੁਹਾਨੂੰ ਬੇਨਤੀ ਕਰ ਰਿਹਾ, ਜਿਹੜੇ ਸਾਥੀ ਧਰਨੇ 'ਤੇ ਜਾਣਾ ਚਾਹੁੰਦੇ ਆ, ਸਾਡੇ ਨਾਲ ਖੜ੍ਹੇ ਹੈ, ਕਿ ਉਹ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਅਠਾਈ ਦਾ ਧਰਨਾ ਰੱਖੋ, ਅਸੀਂ ਜ਼ਰੂਰ ਜਾਵਾਂਗੇ, ਉਹ ਨੀਚੇ ਕਮੈਂਟ ਕਰਨਗੇ। ਕਮੈਂਟ ਕੀ ਕਰਨਗੇ? ਅਸੀਂ ਜਾਣ ਲਈ ਰੈਡੀ ਹਾਂ। ਔਰ ਮੇਰੇ ਨੰਬਰ ਦਿੱਤੇ ਹੋਏ ਨੰਬਰ ਦੇ ਉੱਪਰ ਬਾਹਠ ਅੱਠ ਸੌ ਦੋ ਛਿਆਹਠ ਚਾਰ ਸੌ ਛਿਆਨਵੇਂ, six two eight zero two double six four nine six, ਇਸ ਨੰਬਰ ਦੇ ਉੱਪਰ ਮੈਸੇਜ ਕਰਨਗੇ। ਮੈਸੇਜ ਕਰਕੇ ਆਪਦਾ ਜ਼ਿਲ੍ਹਾ, ਆਪਦਾ ਡਿਸਟ੍ਰਿਕਟ, ਠੀਕ ਹੈ, ਜ਼ਿਲ੍ਹਾ ਹੋ ਗਿਆ, ਸ਼ਹਿਰ ਹੋ ਗਿਆ, ਠੀਕ ਹੈ, ਆਪਦਾ ਮੋਬਾਈਲ ਨੰਬਰ, ਔਰ ਤੁਸੀਂ ਸਾਡੇ ਨਾਲ ਯੂਨੀਅਨ ਵੱਲੋਂ ਕੀਤੇ ਹੋਏ ਸਾਧਨ 'ਤੇ ਜਾਣਾ ਜਾਂ ਤੁਸੀਂ ਸੰਗਰੂਰ ਤੋਂ ਬਿਲੋਂਗ ਕਰਦੇ ਹੋ ਵੀ ਤੁਸੀਂ ਉੱਥੇ ਆਪਣੇ ਆਪ ਆਪਦੇ ਵਹੀਕਲ 'ਤੇ ਪਹੁੰਚੋਗੇ, ਇਹ ਸਾਨੂੰ ਕਨਫਰਮ ਕਰਾਓ। ਠੀਕ ਹੈ, ਜੇ ਮੇਰੇ ਕੋਲ ਪੈਂਤੀ ਚਾਲੀ ਜਾਣੇ, ਪੰਤਾਲੀ ਜਾਂ ਪੰਜਾਹ ਜਣੇ ਦੀ ਲਿਸਟ ਆਊਗੀ ਤਾਂ ਤਾਂ ਹੀ ਆਪਾਂ ਧਰਨਾ ਰੱਖਿਆ ਰੱਖਾਂਗੇ, ਧਰਨਾ ਨੂੰ ਕੰਟੀਨਿਊ ਕਰਾਂਗੇ। ਮੈਂ ਸਪਸ਼ਟ ਕਹਿ ਰਿਹਾ, ਤੁਹਾਨੂੰ ਲੱਗਦਾ ਗੁੱਸਾ ਲੱਗ ਜੇ, ਠੀਕ ਹੈ, ਇਹ ਧਰਨਾ ਨਹੀਂ ਰੱਖਿਆ ਜਾਊਗਾ, ਇਹਨੂੰ ਕੈਂਸਲ ਕਰ ਦਿੱਤਾ ਜਾਊਗਾ। ਤਾਂ ਇਸ ਤੋਂ ਬਾਅਦ ਕੋਈ ਵੀ ਧਰਨਾ, ਮੈਂ ਜਿਵੇਂ ਪਹਿਲਾਂ ਕਿਹਾ ਸੀ ਫਾਜ਼ਿਲਕਾ ਸੀ ਉਦੋਂ ਕਿਹਾ ਸੀ, ਮੈਂ ਅੱਜ ਫਿਰ ਇਹ ਚਲੋ ਕਿਸੇ ਦੀ ਅਸੀਂ ਚਲੋ ਕਮੇਟੀ ਨੇ ਸਾਨੂੰ ਕਿਹਾ ਕਿ ਚਲੋ ਵਾ ਵੀ ਕਾਫੀ ਟਾਈਮ ਹੋ ਗਿਆ, ਕਿਉਂਕਿ ਮਾਸਟਰ ਕੈਡਰ ਯੂਨੀਅਨ ਔਰ ਈਟੀਟੀ ਕੈਡਰ ਯੂਨੀਅਨ ਉਹ ਆਪਦੇ ਐਕਸ਼ਨ ਤੇ ਐਕਸ਼ਨ ਕਰੀ ਜਾ ਰਹੀਆਂ, ਤਾਂ ਉਹਨਾਂ ਦਾ ਪ੍ਰੈਸ਼ਰ ਬਣ ਰਿਹਾ। ਤਾਂ ਪੀ ਐਸ ਟੈਟ ਯੂਨੀਅਨ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ ਬਈ, ਜਦੋਂ ਮੀਟਿੰਗ ਹੀ ਨਹੀਂ ਹੋਈ ਪ੍ਰੈਸ਼ਰ ਕਾਹਦਾ ਹੋਣਾ ਹੈ ਨਾ? ਜਦੋਂ ਇੰਟੈਲੀਜੈਂਸ ਹੀ ਨਹੀਂ ਗਈ ਸਾਡੀ, ਕੋਈ ਸਾਡੇ ਬੱਚਿਆਂ ਦੀ ਗਿਣਤੀ ਨਹੀਂ ਹੈਗੀ ਉਹਨਾਂ ਕੋਲ ਕਿ ਇੰਨੇ ਬੱਚੇ ਪੇਪਰ ਚਾਹੁੰਦੇ ਆ, ਤਾਂ ਸਰਕਾਰ ਕਿਵੇਂ ਪੇਪਰ ਲਊਗੀ? ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਇੱਕ ਦੱਸਿਆ ਨਹੀਂ ਜਾਂਦਾ ਬੋਲ ਕੇ ਕਿ ਆਹ ਸਾਡੀ ਡਿਮਾਂਡ ਹੈ, ਇਸ ਚੀਜ਼ ਦੇ ਉੱਪਰ ਸਾਡਾ ਕੋਈ ਨਾ ਕੋਈ ਕੰਮ ਕੀਤਾ ਜਾਵੇ, ਤਾਂ ਉਦੋਂ ਤੱਕ ਕੋਈ ਕੰਮ ਨਹੀਂ ਹੋਣਾ ਜਦੋਂ ਤੱਕ ਆਪਾਂ ਦੱਸਾਂਗੇ ਨਾ। ਤਾਂ ਫਿਰ ਇੱਕ ਵਾਰ ਤੋਂ ਬੇਨਤੀ ਹੈ ਕਿ ਜਿਹੜੇ ਬੱਚੇ ਜਾਣਾ ਚਾਹੁੰਦੇ ਨੇ ਫਾਜ਼ਿਲਕਾ ਤੋਂ, ਜਲਾਲਾਬਾਦ ਤੋਂ, ਮੁਕਤਸਰ ਤੋਂ, ਬਠਿੰਡਾ ਤੋਂ, ਠੀਕ ਹੈ, ਜਿਹੜੇ ਜਿਹੜੇ ਸਾਥੀ ਜਾਣਾ ਚਾਹੁੰਦੇ ਆ, ਠੀਕ ਹੈ, ਆਪਾਂ ਇੱਕ ਬੱਸ ਦਾ ਵਹੀਕਲ ਦਾ ਪ੍ਰਬੰਧ ਕਰਾਂਗੇ, ਪਰ ਉਹ ਕਰਾਂਗੇ ਤਾਂ ਜੇ ਤੁਹਾਡਾ ਸਾਰਿਆਂ ਦਾ ਸਾਥ ਹੋਊਗਾ, ਧਰਨਾ ਵੀ ਲੱਗੂਗਾ ਤਾਂ ਜੇ ਤੁਹਾਡਾ ਸਾਰਿਆਂ ਦਾ ਸਾਥ ਹੋਊਗਾ। ਐਵੇਂ, ਠੀਕ ਹੈ, ਐਵੇਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਗਰੁੱਪਾਂ ਦੇ ਵਿੱਚ ਬੈਠੇ ਹੋ, ਮੈਂ ਕੱਲ੍ਹ ਅਸੀਂ ਗਰੁੱਪਾਂ ਦੇ ਵਿੱਚ ਪੋਲ ਪਾਇਆ, ਮੈਂ ਸਪਸ਼ਟ ਲਿਖਿਆ ਕਿ ਜਿਹੜੇ ਧਰਨੇ ਦੇ ਉੱਪਰ ਜਾਣ ਲਈ ਤਿਆਰ ਨੇ ਉਹ ਪੋਲ ਕਰੋ। ਉਹਦੇ ਵਿੱਚ ਬੱਚੇ ਕਿਹੜੇ ਪੋਲ ਕਰ ਰਹੇ ਆ? ਜਿਹੜੇ ਕੁਆਲੀਫਾਈਡ ਹੈ। ਤੇ ਉਹਨਾਂ ਨੂੰ ਜਦੋਂ ਕਾਲ ਕੀਤੀਆਂ ਗਈਆਂ, ਕਿਉਂਕਿ ਮੈਂ ਟੀਮ ਸਾਡੇ ਟੀਮ ਮੈਂਬਰਾਂ ਨੇ ਉਹਨਾਂ ਨੂੰ ਫੋਨ ਕੀਤਾ ਤਾਂ ਉਹ ਕਹਿੰਦੇ ਜੀ ਸਾਡਾ ਤਾਂ ਕਲੀਅਰ ਹੈ, ਅਸੀਂ ਤਾਂ ਨਹੀਂ ਜਾਣਾ। ਬਈ ਫਿਰ ਤੁਹਾਨੂੰ ਤੁਸੀਂ ਪੰਜਾਬੀ ਤਾਂ ਪੜ੍ਹ ਸਕਦੇ ਹੋ, ਉਹਦੇ ਉੱਪਰ ਕੀ ਲਿਖਿਆ ਹੋਇਆ ਹੈ? ਜਿਹੜੇ ਅਠਾਈ ਤਰੀਕ ਨੂੰ ਧਰਨੇ ਤੇ ਜਾਣ ਲਈ ਰੈਡੀ ਨੇ ਉਹ ਪੋਲ ਕਰੋ। ਸਤਵੰਜਾ ਜਣੇ ਨੇ ਪੋਲ ਕੀਤਾ ਤੇ ਵਿੱਚੋਂ ਚਾਰ ਜਣੇ ਜਾਣ ਲਈ ਰੈਡੀ। ਕੀ ਗੱਲ ਯਾਰ, ਕੀ ਤਮਾਸ਼ਾ ਚੱਲ ਰਿਹਾ? ਤੁਹਾਨੂੰ ਪਤਾ ਨਹੀਂ ਹੈਗਾ ਕਿ ਆਪਾਂ ਇੰਨੇ ਕੁ ਹੈਗੇ ਆ ਕਿ ਆਪਾਂ ਨੂੰ ਆਪਦਾ ਚੰਗਾ ਮਾੜਾ ਆਪਾਂ ਸੋਚ ਸਕੀਏ? ਇਹ ਮਜ਼ਾਕ ਚੱਲ ਰਿਹਾ? ਮੈਨੂੰ ਇੱਕ ਚੀਜ਼ ਕਨਫਰਮ ਕਰੋ ਕਿ ਇਹ ਮਜ਼ਾਕ ਚੱਲ ਰਿਹਾ? ਭਾਈ ਸਪਸ਼ਟ ਤੇ ਸਾਫ਼ ਗੱਲ, ਫਿਰ ਵਾਰ-ਵਾਰ ਇੱਕੋ ਗੱਲ ਨੂੰ ਦੁਹਰਾਉਣ ਦਾ ਫਾਇਦਾ ਨਹੀਂ। ਮੈਂ ਤੁਹਾਨੂੰ ਸਪਸ਼ਟ ਕਹਿ ਰਿਹਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਪੇਪਰ ਆਵੇ, ਉਹਦੇ ਲਈ ਤੁਹਾਨੂੰ ਧਰਨਾ ਲਾਉਣਾ ਪਊਗਾ, ਯੂਨੀਅਨ ਦਾ ਸਾਥ ਦੇਣਾ ਪਊਗਾ। ਤਾਂ ਆਪਾਂ ਜਿਹੜਾ ਅਠਾਈ ਤਰੀਕ ਨੂੰ ਧਰਨਾ ਰੱਖਿਆ, ਉਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਪਊਗਾ, ਫਿਰ ਜਾ ਕੇ ਪੇਪਰ ਹੋਊਗਾ। ਪਹਿਲਾਂ ਕੋਈ ਪੋਸੀਬਲ ਨਹੀਂ ਹੈਗਾ, ਠੀਕ ਹੈ। ਦਸੰਬਰ ਦੇ ਮਹੀਨੇ ਦੇ ਵਿੱਚ ਜੇ ਪੇਪਰ ਕਰਵਾਉਣਾ ਤਾਂ ਦੋ ਤਿੰਨ ਧਰਨੇ ਚੰਗੇ ਝਟਕੇ ਦੇਣੇ ਪੈਣੇ ਨੇ, ਔਰ ਧਰਨਾ ਸੌ ਪਲੱਸ ਕੈਂਡੀਡੇਟ ਦੇ ਨਾਲ ਲੱਗੇ। ਇਹ ਨਹੀਂ ਕਿ ਤੀਹ ਜਣੇ ਪੈਂਤੀ ਜਣੇ ਜਾ ਕੇ ਤੁਸੀਂ ਕਹੋ ਵੀ ਨੋਟੀਫਿਕੇਸ਼ਨ ਲੈ ਆਵਾਂਗੇ, ਨਹੀਂ, ਬਿਲਕੁਲ ਨਹੀਂ ਆਊਗਾ। ਚੌਵੀ ਵਾਲਾ ਮੈਂ ਇਤਿਹਾਸ ਤੁਹਾਨੂੰ ਦੱਸਿਆ, ਸਤਾਰਾਂ ਅਠਾਰਾਂ ਮੀਟਿੰਗਾਂ ਕਰਨ ਤੋਂ ਬਾਅਦ ਆਇਆ ਸੀ ਨੋਟੀਫਿਕੇਸ਼ਨ। ਹਜੇ ਤਾਂ ਆਪਣਾ ਇੱਕ ਧਰਨਾ ਨਹੀਂ ਲੱਗਾ। ਤੇ ਸਰਕਾਰ ਨੂੰ ਕੋਈ ਪਤਾ ਨਹੀਂ ਹੈਗਾ ਕਿ union P S TET union demand ਕਰ ਰਹੀ ਹੈ ਦੁਬਾਰਾ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦਾ? ਬਿਲਕੁਲ ਨਹੀਂ। ਹੁਣ ਮੈਂ ਤੁਹਾਨੂੰ ਇੱਕ ਇਹ ਵੀ ਬੇਨਤੀ ਕਰਨਾ ਚਾਹੂੰਗਾ, ਜਿਹੜੇ ਬੱਚਿਆਂ ਦਾ ਇੱਕ ਜਾਂ ਦੋ ਨੰਬਰ ਤੋਂ ਰਿਹਾ, ਉਹਨਾਂ ਨੂੰ ਕਿਹਾ ਵੀ ਕਿਸੇ ਬਿਨਾਂ ਕਿਸੇ ਹੋਰ ਰਸਤੇ ਭਟਕੇ ਤੁਸੀਂ ਸਾਰੇ ਸਾਥ ਦਿਓ, ਪੀ ਐੱਸ ਟੈੱਟ ਯੂਨੀਅਨ ਦੇ ਨਾਲ ਖੜੋ, ਠੀਕ ਹੈ। ਤੁਹਾਡਾ ਪੇਪਰ ਦਾ ਨੋਟੀਫਿਕੇਸ਼ਨ ਤੁਹਾਡੀ ਯੂਨੀਅਨ ਲੈ ਕੇ ਆਊਗੀ। ਮੈਂ ਇੱਕ ਚੀਜ਼ ਇਹ ਵੀ ਕਰਨਾ ਚਾਹੁੰਦਾ ਕਿ ਜਿਹੜੇ ਬੱਚੇ ਜਿਹੜੇ ਗਲਤ ਗੁੰਮਰਾਹ ਕਰਦੇ ਆ, ਮੈਂ ਨਾਮ ਨਹੀਂ ਲੈਣਾ ਚਾਹੂੰਗਾ ਉਹਨਾਂ ਦਾ, ਤੁਹਾਨੂੰ ਪਤਾ ਹੀ ਹੈ ਕੌਣ ਨੇ ਉਹ। ਹੁਣ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜੇ ਅਗਰ ਮੇਰੀ ਇਸ ਵੀਡੀਓ ਨੂੰ ਸੁਣ ਰਹੇ ਨੇ, ਕਿ ਹੁਣ ਤੁਸੀਂ ਸਮਰਥਨ ਦੇ ਵਿੱਚ ਆ ਰਹੇ ਹੋ ਪੀ ਐੱਸ ਟੈੱਟ ਯੂਨੀਅਨ ਦੇ? ਜੇ ਤੁਸੀਂ ਇੰਨੀ ਤੁਹਾਨੂੰ ਹੈਗਾ ਸੀਗਾ ਕਿ ਅਸੀਂ ਸਟੂਡੈਂਟ ਦੀ ਹੱਕ ਦੀ ਲੜਾਈ ਲੜਦੇ ਹਾਂ, ਤਾਂ ਮੈਂ ਚਾਹੁੰਦਾ ਕਿ ਤੁਸੀਂ ਆਪਦੇ ਪਲੇਟਫਾਰਮ ਤੋਂ ਦੁਬਾਰਾ ਫਿਰ ਇੱਕ ਵੀਡੀਓ ਰਿਲੀਜ਼ ਕਰੋ, ਜਿਹਦੇ ਵਿੱਚ ਤੁਸੀਂ ਇਹ ਚੀਜ਼ ਕਹੋ ਕਿ ਅਸੀਂ ਆਪਦੀ ਅਕੈਡਮੀ ਤੋਂ ਇੰਨੇ ਬੱਚੇ ਲੈ ਕੇ ਆ ਰਹੇ ਹਾਂ, ਅਸੀਂ ਪੀ ਐੱਸ ਟੈੱਟ ਯੂਨੀਅਨ ਦੇ ਸਮਰਥਨ ਦੇ ਵਿੱਚ ਆ ਰਹੇ ਹਾਂ, ਔਰ ਅਸੀਂ ਚਾਹੁੰਦੇ ਹਾਂ ਕਿ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਵਾਲਾ ਪੇਪਰ ਦਸੰਬਰ ਮਹੀਨੇ 'ਚ ਹੋਵੇ, ਤਾਂ ਅਸੀਂ ਯੂਨੀਅਨ ਦੇ ਨਾਲ ਖੜ੍ਹੇ ਹਾਂ। ਤਾਂ ਉਦੋਂ ਉਹ ਚੀਜ਼ ਦਾ ਪਤਾ ਲੱਗੂਗਾ ਕਿ ਕਿੰਨਾ ਕੌਣ ਕਿੰਨਾ ਤੁਹਾਡੇ ਨਾਲ ਹੈ ਔਰ ਕੌਣ ਨਹੀਂ, ਕਿਉਂਕਿ ਕੁਛ ਟੀਚਰਸ ਤਾਂ ਫੋਨ ਵੀ ਨਹੀਂ ਚੱਕ ਰਹੇ। ਅਸੀਂ ਫੋਨ ਕਰ ਰਹੇ ਹਾਂ, ਉਹਨਾਂ ਨੂੰ ਫੋਨ ਨਹੀਂ ਕਰ ਚੱਕ ਰਹੇ, ਔਰ ਜਦੋਂ ਅਸੀਂ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਉਹ ਉਹ ਉਹਨਾਂ ਚੀਜ਼ਾਂ ਤੋਂ ਭੱਜ ਰਹੇ ਆ। ਦੇਖੋ, ਇਸ ਚੀਜ਼ ਦੇ ਵਿੱਚ ਨੁਕਸਾਨ ਇਕੱਲਾ ਸਾਡਾ ਨਹੀਂ ਹੋ ਰਿਹਾ, ਨੁਕਸਾਨ ਤੁਹਾਡਾ ਵੀ ਹੋ ਰਿਹਾ। ਜਿਹੜੇ ਬੱਚੇ ਉਹਨਾਂ ਇੰਸਟੀਟਿਊਟ ਦੇ ਵਿੱਚ ਪੜ੍ਹਦੇ ਆ, ਉਹ ਆਪਦੇ ਟੀਚਰ ਮਗਰ ਲੱਗ ਕੇ ਜਾਂ ਉਹ ਕਹਿਣ ਵੀ ਅਸੀਂ ਨਾ ਜਾਵਾਂਗੇ ਤਾਂ ਪੇਪਰ ਆ ਜਾਊਗਾ। ਬਈ ਪੇਪਰ ਤਾਂ ਸਾਰਿਆਂ ਨੇ ਦੇਣਾ, ਤਕਰੀਬਨ ਜ਼ਿਆਦਾ ਨਹੀਂ ਤਾਂ ਤੀਹ ਹਜ਼ਾਰ ਚਾਲੀ ਹਜ਼ਾਰ ਬੱਚੇ ਨੇ ਪੇਪਰ ਦੇਣਾ। ਜਦੋਂ ਧਰਨਿਆਂ ਦੇ ਉੱਪਰ ਦੇਖੀਦਾ ਨਾ ਤਾਂ ਸਿਰਫ ਪੰਜਾਹ ਸੱਠ ਜਣੇ ਪੇਪਰ ਲੈਣ ਵਾਲੇ ਹੁੰਦੇ ਆ। ਤਾਂ ਕੀ ਗੱਲ ਬਈ ਦੂਜਿਆਂ ਨੇ ਤੁਸੀਂ ਅਸੀਂ ਕੋਈ ਵੱਖਰਾ ਪੇਪਰ ਦੇਣਾ ਜਿਹੜਾ ਤੁਸੀਂ ਪੇਪਰ ਨਹੀਂ ਦੇਣਾ? ਮੈਂ ਸਪਸ਼ਟ ਤੇ ਸਾਫ਼ ਸ਼ਬਦਾਂ ਦੇ ਵਿੱਚ ਕਹਿ ਰਿਹਾ, ਠੀਕ ਹੈ। ਫ੍ਰੀ ਟਾਈਮ, ਇੰਨਾ ਵਿਹਲਾ ਟਾਈਮ ਕਿਸੇ ਕੋਲ ਨਹੀਂ ਹੈਗਾ ਕਿ ਵਾਰ-ਵਾਰ ਤੁਹਾਡੀ ਮਿੰਨਤਾਂ ਕਰੂਗਾ, ਠੀਕ ਹੈ। ਜੇ ਤੁਸੀਂ ਜਾਣਾ ਤਾਂ ਨੀਚੇ ਮੈਨੂੰ ਘੱਟੋ ਘੱਟ ਸੱਠ ਸੱਤਰ ਕਮੈਂਟ ਜੇ ਆਊਗਾ, ਜਿਹੜੇ ਯੈਸ ਲਿਖਣਗੇ ਔਰ ਆਪਦਾ ਜ਼ਿਲ੍ਹਾ, ਆਪਦਾ ਸ਼ਹਿਰ ਦੱਸਣਗੇ ਕਿ ਅਸੀਂ ਆਉਣ ਲਈ ਰੈਡੀ ਹਾਂ, ਔਰ ਉਹ ਉਹੀ ਬੱਚੇ ਜਿਹੜੇ ਕਮੈਂਟ ਕਰਨਗੇ, ਉਹੀ ਬੱਚੇ WhatsApp ਦੇ ਉੱਪਰ ਮੇਰੇ six two eight zero two double six four nine six ਇਸ ਨੰਬਰ ਦੇ ਉੱਪਰ WhatsApp ਕਰਨਗੇ, ਮੈਸੇਜ ਲਿਖ ਕੇ ਆਪਦਾ ਜ਼ਿਲ੍ਹਾ, ਆਪਦਾ ਸ਼ਹਿਰ, ਆਪਦਾ ਮੋਬਾਈਲ ਨੰਬਰ, ਔਰ ਜੇ ਉਹ ਯੂਨੀਅਨ ਵੱਲੋਂ ਕੀਤੇ ਵਹੀਕਲ 'ਤੇ ਜਾਣਾ ਚਾਹੁੰਦੇ ਆ, ਐਡਵਾਂਸ ਦੇ ਵਿੱਚ ਜਿਹੜੀ ਹੈ ਜੋ ਵੀ ਫੰਡ ਹੋਊਗਾ, ਜੋ ਵੀ ਆਊਗਾ, ਕਿਉਂਕਿ ਤੇਰ੍ਹਾਂ ਹਜ਼ਾਰ ਚੌਦਾਂ ਹਜ਼ਾਰ ਦੇ ਵਿੱਚ ਮਿਨੀਮਮ ਬੱਸ ਹੁੰਦੀ ਹੈ ਤਕਰੀਬਨ, ਜਿਹੜਾ ਅਸੀਂ ਪਤਾ ਕੀਤਾ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਥੋੜ੍ਹਾ ਜਿਹਾ ਉਹਦੇ ਤੋਂ ਰਹਿਤ ਕਰਵਾਈਏ, ਕੋਈ ਬਾਰਾਂ ਹਜ਼ਾਰ ਗਿਆਰਾਂ ਹਜ਼ਾਰ ਦੇ ਵਿੱਚ ਜਿੰਨੀ ਵੀ ਹੁੰਦਾ। ਪਰ ਇਹ ਚੀਜ਼ਾਂ ਯਾਰ ਪੋਸੀਬਲ ਉਦੋਂ ਹੀ ਹੋਣਗੀਆਂ ਜਦੋਂ ਤੁਸੀਂ ਸਾਰੇ ਦਾ ਸਾਡਾ ਸਾਥ ਦਿਓਗੇ, ਸਾਰੇ ਸਾਡੇ ਨਾਲ ਖੜੋਗੇ, ਠੀਕ ਹੈ, ਔਰ ਤੁਸੀਂ ਵੀ ਇਹ ਡਿਮਾਂਡ ਕਰੋਗੇ ਕਿ ਸਾਡਾ ਪੀ ਐੱਸ ਟੈੱਟ ਦਾ ਪੇਪਰ ਆਵੇ, ਹੈ ਨਾ। ਜੇ ਤਮਾਸ਼ਾ ਵੇਖਣ ਵਾਲੇ ਬਹੁਤ ਹੁੰਦੇ ਆ, ਠੀਕ ਹੈ, ਖੜਨ ਵਾਲੇ ਕੋਈ ਵਿਰਲਾ ਹੁੰਦਾ। ਮੈਂ ਪਹਿਲਾਂ ਵੀ ਗੱਲ ਕੀਤੀ, ਸਾਡੇ ਕੋਲ ਟੀਮ ਨਹੀਂ ਹੈਗੀ, ਅਸੀਂ ਚਾਹੁੰਦੇ ਇੱਕ ਟੀਮ ਬਣਾਈਏ। ਜਿਹੜੇ ਵੀ ਸਾਥੀ ਟੀਮ ਦੇ ਵਿੱਚ, ਯੂਨੀਅਨ ਦੇ ਵਿੱਚ ਆਉਣਾ ਚਾਹੁੰਦੇ ਆ, ਉਹ ਬੱਚੇ ਆਪਦੇ ਆਪਦੇ ਜ਼ਿਲ੍ਹੇ ਤੋਂ, ਆਪਦੇ ਸ਼ਹਿਰ ਤੋਂ ਜ਼ਿੰਮੇਵਾਰੀ ਸੰਭਾਲੋ। ਮੈਂ ਬਹੁਤ ਮੈਸੇਜ ਕਰਕੇ ਦੇਖ ਲਏ, ਬਹੁਤ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਕੇ ਦੇਖ ਲਈ, ਪਰ ਤੁਸੀਂ ਇਸ ਚੀਜ਼ਾਂ ਦੇ ਉੱਪਰ ਜਵਾਬ ਨਹੀਂ ਦੇ ਰਹੇ। ਤਾਂ ਜੇ ਤੁ ਤੁਹਾਨੂੰ ਇਹ ਲੱਗਦਾ ਹੈ ਕਿ ਅਸੀਂ ਚਾਰ ਜਣੇ ਪੰਜ ਜਣੇ ਜਾ ਕੇ ਪੀ ਐੱਸ ਟੈੱਟ ਦਾ ਨੋਟੀਫਿਕੇਸ਼ਨ ਲੈ ਆਵਾਂਗੇ, ਤਾਂ ਇਹ ਤੁਹਾਡਾ ਬਹੁਤ ਵੱਡਾ ਭੁਲੇਖਾ ਹੈ, ਠੀਕ ਹੈ। ਐਵੇਂ ਪੇਪਰ ਆਉਣ ਵਾਲਾ ਨਹੀਂ ਹੈਗਾ, ਪੇਪਰ ਨਾ ਆਊਗਾ ਅੱਜ, ਨਾ ਆਊਗਾ ਕੱਲ੍ਹ। ਤਾਂ ਇਸ ਧਰਨੇ ਤੋਂ ਬਾਅਦ ਅਸੀਂ ਕੋਈ ਧਰਨਾ ਨਹੀਂ ਲਾਉਣਾ। ਮੈਂ ਸਪਸ਼ਟ ਕਹਿ ਰਿਹਾ, ਸਪਸ਼ਟ ਸਾਫ਼ ਸ਼ਬਦਾਂ ਦੇ ਵਿੱਚ। ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਕੋਈ ਗਲਤ ਬੋਲ ਰਿਹਾ ਜਾਂ ਕੁਛ ਤੁਹਾਨੂੰ ਇਹ ਉਹਦੇ ਲਈ ਤੁਹਾਨੂੰ ਕੁਛ ਲੱਗਦਾ ਕਿ ਮੈਂ ਕੁਛ ਸ਼ਬਦ ਤੁਹਾਡੇ ਲਈ ਗਲਤ ਯੂਜ਼ ਕੀਤੇ, ਉਹਦੇ ਲਈ ਮਾਫੀ ਹੈ, ਠੀਕ ਹੈ। ਕਿਉਂਕਿ ਮੈਂ ਆਪਾਂ ਜਿਹੜੀ ਗੱਲ ਕਰੀਦੀ ਹੈ ਡਾਊਨ ਟੂ, ਜਿਹੜੀ ਚੀਜ਼ ਟੋਪਿਕ ਦੇ ਨਾਲ ਰਿਲੇਟਡ ਹੈ ਔਰ ਜਿਹੜੀ ਗੱਲ ਜਾਇਜ਼ ਹੈ ਉਹ ਗੱਲ ਕਰੂੰਗਾ, ਮੈਂ ਨਜਾਇਜ਼ ਗੱਲ ਨਹੀਂ ਕਰੂੰਗਾ, ਠੀਕ ਹੈ। ਜਿਹੜੀ ਗੱਲ ਸਪਸ਼ਟ ਤੇ ਸਾਫ਼ ਸ਼ਬਦਾਂ ਦੇ ਵਿੱਚ ਵੀ ਇਹੀ ਹੈ, ਤੁਸੀਂ ਕੋਈ ਵੀ ਅਕੈਡਮੀ ਤੋਂ ਪੁੱਛ ਲਓ, ਕੋਈ ਵੀ ਕਿਸੇ ਚੀਜ਼ ਦਾ ਵੀ ਇਤਿਹਾਸ ਪੁੱਛ ਲਓ, ਮਾਸਟਰ ਕੈਡਰ ਯੂਨੀਅਨ ਤੋਂ ਤਿੰਨ ਤੋਂ ਚਾਰ ਸੌ ਬੱਚੇ ਦਾ ਇਕੱਠ ਹੁੰਦਾ, ਪਰ ਪੀ ਐੱਸ ਟੈੱਟ ਯੂਨੀਅਨ ਵੱਲੋਂ ਕੋਈ ਧਰਨਾ ਹੀ ਨਹੀਂ ਲਗਾਇਆ ਗਿਆ ਤਾਂ ਇਕੱਠ ਕੀ ਹੋਊਗਾ? ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਸਾਥ ਦਿਓ। ਅਗਰ ਤੁਸੀਂ ਚਾਹੁੰਦੇ ਪੀ ਐੱਸ ਟੈੱਟ ਦਾ ਪੇਪਰ ਦਸੰਬਰ ਮਹੀਨੇ 'ਚ ਹੋਵੇ ਤਾਂ ਤੁਸੀਂ ਨੀਚੇ ਕਮੈਂਟ ਕਰੋ ਔਰ ਮੇਰੇ WhatsApp ਦੇ ਉੱਪਰ ਮੈਸੇਜ ਕਰਕੇ ਦੱਸੋ ਕਿ ਅਸੀਂ ਜਾਣ ਲਈ ਰੈਡੀ ਹਾਂ, ਤਾਂ ਅਸੀਂ ਯੂਨੀਅਨ ਦਾ ਸਾਥ ਦੇਣ ਲਈ ਖੜ੍ਹੇ ਹਾਂ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਸਾਰੇ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਮੈਸੇਜ ਸਾਰੇ ਤੱਕ ਪਹੁੰਚਾ ਦਿਓ, ਵਾਇਰਲ ਕਰ ਦਿਓ ਪੂਰਾ, ਤਾਂ ਕਿ ਜਿਹੜੇ ਬੱਚਿਆਂ ਨੂੰ ਤੱਕ ਮੈਸੇਜ ਨਹੀਂ ਲੱਗਿਆ ਧਰਨੇ ਦਾ, ਉਹ ਬੱਚੇ ਤੱਕ ਮੈਸੇਜ ਪਹੁੰਚ ਜਾਵੇ, ਉਹ ਬੱਚਿਆਂ ਨੂੰ ਤੱਕ ਇਹ ਡਿਮਾਂਡ ਪਹੁੰਚ ਜਾਵੇ ਕਿ P S TET union P S TET ਦੋ ਹਜ਼ਾਰ ਪੱਚੀ ਦੀ ਲੜਾਈ ਸ਼ੁਰੂ ਕਰ ਚੁੱਕੀ ਹੈ। ਅਸੀਂ ਸਾਰੇ ਜਣੇ ਰਲ ਕੇ ਸਾਥ ਦੇਈਏ, ਕਿਉਂਕਿ ਸਾਡੇ ਕੋਲ ਪਿਛਲੇ ਸਮੇਂ ਦੇ ਵਿੱਚ ਬਹੁਤ ਵਧੀਆ ਟੀਮ ਸੀ। ਅਸੀਂ ਤਕਰੀਬਨ ਥੋੜ੍ਹੇ ਥੋੜ੍ਹੇ ਗੈਪ ਦੇ ਵਿੱਚ ਇੱਕ ਇੱਕ ਮਹੀਨੇ ਦੇ ਵਿੱਚ ਤਿੰਨ ਤਿੰਨ ਪ੍ਰੋਟੈਸਟ ਲਗਾਉਂਦੇ ਹੁੰਦੇ ਸੀ। ਤਾਂ ਅੱਜ ਬਈ ਅਠਾਈ ਦਾ ਰੱਖਿਆ। ਔਰ ਇੱਕ ਤਾਂ ਇਹ ਵੱਡੀ ਗੱਲ ਹੈ ਕਿ ਉਹਦੇ ਸਟਰੈਂਥ ਬੜੀ ਹੋਊਗੀ, ਹੋਰ ਵੀ ਯੂਨੀਅਨਾਂ ਕਰ ਰਹੀਆਂ ਪ੍ਰੋਟੈਸਟ, ਤਾਂ ਉਹਦੇ ਨਾਲ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਸਰਕਾਰ ਤੇ ਇਫੈਕਟ ਜ਼ਿਆਦਾ ਪਊਗਾ। ਤਾਂ ਬੜਾ ਵਧੀਆ ਮੌਕਾ ਹੈ, ਜੇ ਗਵਾ ਲਿਆ ਤਾਂ ਇੱਕ ਵਾਰ ਤਾਂ ਲੰਘਿਆ ਸਮਾਂ ਦੁਬਾਰਾ ਹੱਥ ਨਹੀਂ ਆਉਂਦਾ। ਠੀਕ ਹੈ, ਤੁਹਾਡੇ ਹੱਥ ਹੈ, ਤੁਸੀਂ ਇਸ ਚੀਜ਼ ਨੂੰ ਗਵਾਉਣਾ ਹੈ ਜਾਂ ਇਸ ਚੀਜ਼ ਨੂੰ ਆਪਦੇ ਪੋਜ਼ੀਟਿਵ ਚੀਜ਼ ਵੱਲ ਲੈ ਕੇ ਜਾਣਾ, ਤਾਂ ਕਿ ਮੀਟਿੰਗ ਹੋਊਗੀ ਤਾਂ ਆਪਾਂ ਨੂੰ ਪਤਾ ਲੱਗ ਜਾਊਗਾ ਕਿ ਪੇਪਰ ਸਰਕਾਰ ਦਾ ਕਦੋਂ, ਪੀ ਐੱਸ ਟੈੱਟ ਦਾ ਕਦੋਂ ਲੈ ਰਹੀ ਹੈ। ਕਿਉਂਕਿ ਦੋ ਹਜ਼ਾਰ ਗਿਆਰਾਂ ਤੋਂ ਜਿਹੜੀ ਪਹਿਲਾਂ ਦੀ ਭਰਤੀ ਹੈ, ਮੈਂ ਪਹਿਲਾਂ ਵੀਡੀਓ ਦੇ ਵਿੱਚ ਗਲਤ ਦੱਸ ਗਿਆ ਸੀ ਜਿਹੜੀ ਪਿੱਛੇ ਲਾਈਵ ਕੀਤਾ ਸੀ, ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਭਰਤੀ ਹੋਏ ਜਿਹੜੀ ਇੱਕ ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਜਿਹੜੇ ਭਰਤੀ ਹੋਏ ਦੁਬਾਰਾ ਟੈਟ ਦੇਣਾ ਪਊਗਾ, ਪੀ ਐੱਸ ਟੈੱਟ ਦਾ ਪੇਪਰ, ਔਰ ਉਹ ਪੇਪਰ ਉਹਨਾਂ ਨੂੰ ਦੇਣਾ ਪਊਗਾ ਜਿਹੜੇ ਪ੍ਰਮੋਸ਼ਨਾਂ, ਜਿਨ੍ਹਾਂ ਦੀ ਪ੍ਰਮੋਸ਼ਨਾਂ ਹੋਣੀ ਹੈ, ਉਹਨਾਂ ਨੂੰ ਟੈਟ ਜ਼ਰੂਰੀ ਕੀਤਾ ਗਿਆ। ਠੀਕ ਹੈ, ਤਾਂ ਉਹ ਵੀ ਆਪਣੇ ਨਾਲ ਨੇ, ਉਹਨਾਂ ਕੋਲ ਸਾਨੂੰ ਮੈਸੇਜ ਕਾਲਸ ਵੀ ਆਏ ਨੇ ਕਾਫੀ ਬੱਚਿਆਂ ਦੇ, ਕਾਫੀ ਟੀਚਰਸ ਦੇ, ਗਵਰਨਮੈਂਟ ਇੰਪਲੋਏ ਦੇ। ਤਾਂ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਮੌਕਾ ਹੈ, ਜੇ ਸੰਭਾਲ ਗਏ ਤਾਂ ਬਹੁਤ ਕੁਛ ਹਾਸਲ ਕਰ ਜਾਂਗੇ, ਜੇ ਨਾ ਸੰਭਾਲਿਆ ਤਾਂ ਜਿਹੜਾ ਕਹਿ ਦਈਏ ਨਾ ਇੱਕ ਵਾਰ ਲੰਘਿਆ ਸਮਾਂ ਦੁਬਾਰਾ ਹੱਥ ਨਹੀਂ ਆਉਂਦਾ, ਤਾਂ ਇਹ ਚੀਜ਼ ਹੋ ਜਾਣੀ ਹੈ। ਬਾਅਦ ਦੇ ਵਿੱਚ ਤੁਸੀਂ ਸਾਨੂੰ ਕਹਿਣਾ ਵੀ ਧਰਨਾ ਰੱਖੋ, ਫਿਰ ਬਈ ਸਾਡੇ ਕੋਲ ਵੀ ਅੱਜ ਕੱਲ੍ਹ ਹਰੇਕ ਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਟਾਈਮ ਬਹੁਤ ਜ਼ਿਆਦਾ ਕੀਮਤੀ ਹੈ। ਠੀਕ ਹੈ, ਤਾਂ ਬਾਅਦ ਦੇ ਵਿੱਚ ਇਹ ਨਾ ਹੋਵੇ ਕਿ ਤੁਸੀਂ ਸਾਨੂੰ ਕਹੋ ਧਰਨਾ ਰੱਖੋ ਔਰ ਸਾਡੇ ਕੋਲ ਸਮਾਂ ਨਾ ਹੋਵੇ, ਕਿਉਂਕਿ ਅਸੀਂ ਵੀ ਆਪਦੇ ਕੰਮ ਕਾਰ ਦੇਖਣੇ ਆ। ਤਾਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਬੱਚੇ ਵਾਕਈ ਚਾਹੁੰਦੇ ਆ ਕਿ ਪੀ ਐੱਸ ਟੈੱਟ ਯੂਨੀਅਨ ਧਰਨਾ ਰੱਖੇ ਸੰਗਰੂਰ ਦੇ ਵਿੱਚ, ਅਠਾਈ ਨੂੰ ਹੀ ਧਰਨਾ ਰੱਖੂ ਰੱਖੇ ਔਰ ਅਸੀਂ ਜਾਣ ਲਈ ਤਿਆਰ ਹਾਂ, ਉਹ ਨੀਚੇ ਇੱਕ ਵਾਰ ਫਿਰ ਤੋਂ ਬੇਨਤੀ ਹੈ ਨੀਚੇ ਕਮੈਂਟ ਕਰੋ। ਕਮੈਂਟ ਦੇ ਵਿੱਚ ਤੁਸੀਂ ਲਿਖਣਾ ਵੀ ਹਾਂ ਅਸੀਂ ਜਾਣ ਲਈ ਰੈਡੀ ਹਾਂ, ਆਪਦਾ ਜ਼ਿਲ੍ਹਾ, ਆਪਦਾ ਸ਼ਹਿਰ ਤੇ ਮੋਬਾਈਲ ਨੰਬਰ ਤੁਸੀਂ ਨਾ ਲਿਖਿਓ। ਚਲੋ ਗਰਲਸ ਹੁੰਦੀਆਂ ਕਈ ਵਾਰੀ ਮੋਬਾਈਲ ਨੰਬਰ ਹੁੰਦਾ ਤਾਂ ਗਲਤ ਉਪਯੋਗ ਹੁੰਦਾ, ਤੁਸੀਂ ਮੈਨੂੰ ਪਰਸਨਲ ਮੈਸੇਜ ਕਰ ਲਿਓ WhatsApp ਦੇ ਉੱਪਰ। ਤਾਂ ਆਪਾਂ ਇੱਕ ਇੱਕ ਜਿਹੜਾ ਐਕਚੁਅਲ ਇੱਕ ਮੈਂ ਚੀਜ਼ ਹੋਰ ਅਨਾਉਂਸਮੈਂਟ ਕਰਨੀ ਚਾਹੁੰਦਾ, ਵੱਖ-ਵੱਖ ਗਰੁੱਪਾਂ ਦੇ ਵਿੱਚ, ਪੀ ਐੱਸ ਟੈੱਟ ਯੂਨੀਅਨ ਦੇ ਗਰੁੱਪਾਂ ਦੇ ਵਿੱਚ ਮੈਨੂੰ ਇੱਕ ਸਾਨੂੰ ਇਹ ਦੇਖਣ ਚ ਆਇਆ ਕਿ ਜ਼ਿਆਦਾ ਬੱਚੇ ਟੈਟ ਪਾਸ ਵਾਲੇ ਬੈਠੇ ਆ। ਠੀਕ ਹੈ, ਜਦੋਂ ਚਾਰ ਜਣੇ ਬੋਲਦੇ ਆ ਤਾਂ ਕਿਤੇ ਜਿਹੜੇ ਚਾਰ ਬੋਲਦੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਮਨੋਬਲ ਟੁੱਟਦਾ ਕਿ ਅਸੀਂ ਚਾਰ ਜਣੇ ਗਰੁੱਪ ਦੇ ਵਿੱਚ ਬੈਠੇ ਤਾਂ ਇੰਨੇ ਜਣੇ, ਅਸੀਂ ਚਾਰ ਜਣੇ ਹੀ ਬੋਲਣ ਵਾਲੇ ਆ, ਕਿਉਂਕਿ ਦੂਜੇ ਨੇ ਜੇ ਟੈਟ ਕੁਆਲੀਫਾਈਡ ਹੈ ਉਹ ਕਿਵੇਂ ਬੋਲਣਗੇ, ਉਹ ਥੋੜ੍ਹਾ ਟੈਟ ਮੰਗਣਗੇ, ਜਿਨ੍ਹਾਂ ਦਾ ਟੈਟ ਨਹੀਂ ਕੁਆਲੀਫਾਈਡ ਉਹ ਹੀ ਟੈਟ ਮੰਗਣਗੇ। ਤਾਂ ਅਸੀਂ ਇੱਕ ਗਰੁੱਪ ਦਾ ਨਾਮ ਕ੍ਰੀਏਟ ਕਰਾਂਗੇ actual cadre, actual P S TET cadre. ਠੀਕ ਹੈ, ਉਹ ਗਰੁੱਪ ਕਿਸੇ ਨੂੰ ਲਿੰਕ ਥਰੂ ਨਹੀਂ ਜੁਆਇਨ ਹੋਊਗਾ। ਉਹ ਬੱਚੇ ਜੇ ਧਰਨਾ ਆਪਾਂ ਸੰਗਰੂਰ ਰੱਖਦੇ ਹਾਂ ਉਸ ਦਿਨ ਰੱਖ ਉਸ ਦਿਨ ਹੀ ਉਹ ਗਰੁੱਪ ਕ੍ਰੀਏਟ ਕੀਤਾ ਜਾਊਗਾ, ਜਿਹੜੇ ਉਹ ਬੱਚੇ ਪਹੁੰਚਣਗੇ ਉੱਥੇ ਉਹਨਾਂ ਨੂੰ ਉਸ ਗਰੁੱਪ ਦੇ ਵਿੱਚ ਐਡ ਕੀਤਾ ਜਾਊਗਾ। ਔਰ ਸਾਰੀ ਪੀ ਐੱਸ ਟੈੱਟ ਦੀ ਯੂਨੀਅਨ ਵੱਲੋਂ ਜੋ ਵੀ ਹੋਊਗੀ, ਜਾਣਕਾਰੀ ਹੋਊਗੀ ਪੀ ਐੱਸ ਟੈੱਟ ਦੇ ਪੇਪਰ ਸੰਬੰਧੀ, ਉਸ ਗਰੁੱਪ ਤੇ ਸ਼ੇਅਰ ਕੀਤੀ ਜਾਊਗੀ, ਕਿਸੇ ਗਰੁੱਪ ਦੇ ਵਿੱਚ ਨਹੀਂ ਕੀਤੀ ਜਾਊਗੀ ਸ਼ੇਅਰ। ਔਰ ਪੀ ਐੱਸ ਟੈੱਟ ਯੂਨੀਅਨ ਦੇ ਚੈਨਲ ਦੇ ਉੱਪਰ ਤੁਹਾਨੂੰ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦੇ ਪੇਪਰ ਸੰਬੰਧੀ ਕੋਈ ਵੀ ਅਪਡੇਟ ਵੀਡੀਓ ਬਣਾ ਕੇ ਨਹੀਂ ਦਿੱਤੀ ਜਾਊਗੀ। ਸਪਸ਼ਟ ਤੇ ਸਾਫ਼ ਸ਼ਬਦਾਂ ਦੇ ਵਿੱਚ ਮੈਂ ਕਹਿ ਰਿਹਾ, ਠੀਕ ਹੈ। ਇੱਥੋਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਪੇਪਰ ਲੈਣਾ ਨਹੀਂ ਲੈਣਾ, ਲੈਣਾ ਤਾਂ ਤੁਸੀਂ ਸਾਥ ਦਿਓਗੇ, ਜਿਹੜੀ ਚੀਜ਼ ਤੁਹਾਨੂੰ ਦੱਸੀ ਉਹਨਾਂ ਚੀਜ਼ਾਂ ਨੂੰ ਫੋਲੋ ਕਰੋਗੇ, ਠੀਕ ਹੈ। ਤਾਂ ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੱਜ ਕੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।